ਵੀ ਅਸੀਂ ਤੁਹਾਡਾ ਇਨਸਾਫ ਕਰਾਂਗੇ ਸਾਰੇ ਪਾਸੇ, ਫਿਰ ਅਸੀਂ ਉੱਠਣਾ ਹੈ, ਅਸੀਂ ਐਵੇਂ ਨਹੀਂ ਉੱਠਣਾ।
ਤਗੜੇ ਬੰਦੇ ਕੋਰ ਸਿੰਘ ਵਾਲੇ ਨੇ, ਤੂੰ ਉਹਨਾਂ ਤੋਂ ਕੋਈ ਪੈਸੇ ਖਾ ਕੇ ਬਹਿ ਗਏ, ਸਾਡੇ ਗਰੀਬਾਂ ਨੇ ਕੌਣ ਸੁਣੇਗਾ?
ਠੀਕ ਹੈ ਜੀ ਸਰ, ਸਾਰੇ ਚੁੱਪ ਕਰੋ, ਸਾਰੇ ਚੁੱਪ ਕਰੋ, ਤੁਸੀਂ ਬੋਲੋ ਇੱਥੇ ਮੀਡੀਆ ਦੇ ਸਾਹਮਣੇ ਬੋਲੋ। ਬੋਲੋ, ਮੈਂ ਪਰਚਾ ਉਹਨਾਂ ਤੇ ਕਰਾਂਗਾ, ਮੈਂ ਉਹਨਾਂ ਨੂੰ ਗ੍ਰਿਫਤਾਰ ਕਰਾਂਗਾ, ਮੈਂ ਤੁਹਾਡਾ ਜੋ ਵੀ ਹੱਕ ਹੈ ਉਹ ਦਵਾਵਾਂਗਾ। ਬਸ ਇੰਨੀ ਗੱਲ ਕਰੋ ਤੇ ਮੈਂ ਉੱਠਣ ਦਿਆਂਗੀ ਸੰਗਤ ਨੂੰ, ਨਹੀਂ ਤਾਂ ਮੈਂ ਨਹੀਂ ਉੱਠਣ ਦੇਵਾਂਗੀ।
ਸੁਣ ਲਾ ਮੇਰੀ ਗੱਲ, ਕਾਰਵਾਈ ਦਾ ਮਤਲਬ ਇਹੀ ਹੁੰਦਾ ਵੀ ਬੰਦਿਆਂ ਨੂੰ ਅਰੈਸਟ ਕਰਨਾ।
ਠੀਕ ਹੈ ਸਰ।
ਠੀਕ ਹੈ, ਬੰਦੇ ਅਸੀਂ ਗ੍ਰਿਫਤਾਰ ਕਰਕੇ ਜੇਲੇ ਭੇਜਣੇ ਆ।
ਤੈਨੂੰ ਸਾਰਾ ਸਬੂਤ ਹੈ?
ਸਾਨੂੰ ਚਾਹੀਦਾ ਹੈ।
ਤੈਨੂੰ ਸਾਰਾ ਸਬੂਤ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਠੀਕ ਆ, ਤੇਰਾ ਬੰਦੇ ਨੇ ਕੀਤਾ ਤੇ ਤੂੰ ਪੈਸੇ ਖਾਦੇ ਰਾਤ।
ਸਾਰਾ ਕੁਝ
ਇਹ ਤੈਨੂੰ ਸਾਰਾ ਸਬੂਤ ਹੈ, ਤੈਨੂੰ ਸਾਰਾ ਸਬੂਤ ਹੈ।
ਸਾਡਾ ਕੋਈ ਕੁੱਤਾ ਨਹੀਂ ਪਿੰਡ ਦਾ ਮਰਿਆ ਸੀ।
ਆਪਣੇ
ਤੈਨੂੰ ਸਾਰਾ ਸਬੂਤ।
ਤੁਹਾਨੂੰ ਸਾਰਾ ਕੁਝ ਪਤਾ ਹੈ।
ਟਰਾਲੀ ਟਰੈਕਟਰ ਨਾਲ ਫਿੱਟ ਵੱਜ ਕੇ ਐਕਸੀਡੈਂਟ ਹੋ ਗਿਆ, ਜਿਸ ਕਰਕੇ ਦੀ ਮੌਤ ਹੋ ਗਈ ਹੈ। ਡੈੱਡ ਬੋਡੀ ਅਸੀਂ
ਸਾਨੂੰ ਤੇ ਕੌਣ ਨਹੀਂ ਸੁਣਦਾ, ਸਾਡੇ ਸਰਪੰਚ ਨੂੰ ਹੀ ਬਾਹਰ।
ਕਾਰਵਾਈ ਕਰ ਰਹੇ ਇਹਨਾਂ ਦੇ ਬਿਆਨਾਂ ਦੇ ਉੱਪਰ।
ਕੀ ਮਾੜਾ ਕੀਤਾ ਤੇਰਾ?
ਸਰ, ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਕਿ ਤੁਸੀਂ ਜੋਇ ਸਿੰਘ ਵਾਲੇ ਸਰਪੰਚ ਨੂੰ ਕਿਸੇ ਰਾਜਨੀਤਿਕ
ਨਹੀਂ ਨਹੀਂ, ਉਹ ਸਰਪੰਚ ਦੇ ਕਿਸੇ ਨਾਲ ਤੂੰ ਮੈਂ ਹੋ ਗਈ ਸੀ, ਉਹਦੇ ਸੰਬੰਧ ਵਿੱਚ ਉਹਦੇ ਖਿਲਾਫ ਦਰਖਾਸਤ ਆਈ ਸੀ, ਉਹ ਹੀ ਹੱਲ ਕਰਾ।
ਦੇਖੋ ਜੀ, ਅੱਜ ਤੋਂ ਬਾਅਦ ਧਰਨਾ ਲਾਉਣ ਤੋਂ ਬਾਅਦ ਹੀ ਲਾਸ਼ਾਂ ਮਿਲਣ ਕਰਨਗੀਆਂ। ਜੇ ਕੋਈ ਐਕਸੀਡੈਂਟ ਹੋਇਆ ਨਾ,
ਸਾਰੀ ਦੁਨੀਆ ਖਰਾਬ ਹੋਈ ਹੈ, ਸਾਰੀ ਸੰਗਤ ਖਰਾਬ ਹੋਈ ਹੈ।
ਧਰਨਾ ਲਾਣਾ ਪਵੇ
ਹੈਂ? ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹ ਥਾਣੇ 'ਚ ਵਰਦੀਆਂ ਪਾ ਕੇ ਬੈਠੇ ਨੇ, ਇਸੇ ਵਾਸਤੇ ਬੈਠੇ ਨੇ ਹੈਂ? ਸਾਡੀ ਕੋਈ ਗਰੀਬਾਂ ਦੀ ਸੁਣਦਾ ਨਹੀਂ।
ਬਹੁਤ ਵਧੀਆ ਨੇ, ਕੀ ਕਾਰਵਾਈ ਦੀ ਮੰਗ ਕਰਦੇ ਆ?
ਅਸੀਂ ਕਾਰਵਾਈ ਕਰਨੇ ਵੀ ਉੱਥੇ ਕੇਸ ਪਾਇਆ ਜਾਵੇ, ਉਹਦਾ ਪਰਚਾ ਕੱਟਿਆ ਜਾਵੇ। ਸਾਡੀ ਪੋਸਟਮਾਰਟਮ ਦਾ ਚਾਹੀ ਮੁੰਡਾ ਬਾਅਦ ਚ ਅਸੀਂ ਕਰਾਂਗੇ।
ਜਿਹੜੀ ਇਹਨਾਂ ਨੇ ਜਿਹੜੀ ਇਹਨਾਂ ਨੇ ਕਾਨੂੰਨੋਂ ਬਾਹਰੋਂ ਕਾਰਵਾਈ ਕੀਤੀ, ਸਰਪੰਚ ਨੂੰ ਭਵਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅਸੀਂ ਇਹਨੂੰ ਕਹਿੰਦੇ ਵੀ ਇਹਨੇ ਨਜਾਇਜ਼ ਹੈ, ਨਜਾਇਜ਼ ਹੈ, ਨਜਾਇਜ਼ ਹੈ, ਨਜਾਇਜ਼ ਹੈ।
ਉਹਨੂੰ ਨਜਾਇਜ਼ ਬਿਠਾਇਆ ਜੀ।
ਸਰਪੰਚ ਸਾਹਿਬ ਸਾਡੇ ਕੋਲ ਸਾਡੇ
ਸਰਪੰਚ ਸਾਹਿਬ ਇਸ ਮਸਲੇ 'ਚ ਆਏ ਸੀ ਕਿ ਪੋਸਟਮਾਰਟਮ ਕਰਾਉਣ ਲਈ ਨਜਾਇਜ਼ ਉਹਨੂੰ ਬਿਠਾਇਆ ਸਰਪੰਚ ਸਾਹਿਬ ਨੂੰ। ਫੌਜਾ ਸਿੰਘ ਸਰਾਰੀ ਦੀ ਫੌਜਾ ਸਰਾਰੀ ਫੌਜਾ ਸਰਾਰੀ ਕਰਕੇ ਫੋਨ ਆਇਆ ਸੀ।
ਭਾਇਆ ਕਿਉਂ? ਸਾਡੀ ਬੇਇੱਜ਼ਤੀ ਹੋ ਗਈ ਨਾ, ਨਾਲੇ ਸਾਡਾ ਬੰਦਾ ਮਰ ਗਿਆ, ਨਾਲੇ ਸਾਡਾ ਬੰਦਾ ਮਰ ਗਿਆ, ਨਾਲੇ ਤੁਸੀਂ ਮਤਲਬ ਮੇਰੇ ਸਰਪੰਚ ਨੂੰ ਬਹਾਨਾ ਸਾਡੇ
ਉਹਨੂੰ ਨਜਾਇਜ਼ ਬਿਠਾਇਆ ਗਿਆ।
ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਨਾ ਜੀ, ਬੰਦੇ ਫੜ ਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਬੰਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਸਾਡਾ ਉਹ ਹਿਸਾਬ
ਸਾਡੇ ਸਰਪੰਚ ਦੇ ਨਜਾਇਜ਼ ਪਰਚੇ ਕਰਾਉਂਦੇ ਆ।
ਸਾਡਾ ਕੋਈ ਨਹੀਂ ਕਰਨਾ, ਉਹ ਕਰਨਾ ਸੀ ਮਿਹਨਤ ਤੇ ਚੱਲੇ ਕੰਮ ਤੇ ਉਹੀ ਹੈ ਸਾਡਾ ਘਰ ਦਾ ਘਰ ਬਾਹਰ ਹੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਜਿਹੜਾ ਤੁਹਾਨੂੰ ਧਰਨਾ ਲਾਣਾ ਪਿਆ, ਬੰਦਾ ਵੀ ਮਰ ਗਿਆ, ਪੁਲਿਸ ਨੂੰ ਪਤਾ ਵੀ ਏ, ਇਹ ਕਾਰਵਾਈ ਕਿਉਂ ਨਹੀਂ ਕੀਤੀ? ਕੀ
ਇਹਨਾਂ ਕਿਉਂ ਨਹੀਂ ਕੀਤੀ?
ਇਹਨਾਂ ਪੈਸੇ ਲੈ ਲੈਣੇ ਜੀ, ਪੈਸੇ ਖਾ ਲੈਣੇ ਜੀ।
ਇਹਨਾਂ ਕਾਰਵਾਈ ਤਾਂ ਕਰਨੀ ਚਾਹੀਦੀ ਹੈ।
ਇਹਨਾਂ ਪੈਸੇ ਖਾ ਲੈਣੇ ਜੀ, ਪੈਸੇ ਖਾਣ ਕਰਕੇ ਨਾ ਕਾਰਵਾਈ ਨਹੀਂ ਕੀਤੀ, ਰਾਤ ਇਹਨਾਂ ਪੈਸੇ ਲੈ ਲਏ ਸੀ।
ਹਾਏ, ਉਹਨਾਂ ਪੈਸੇ ਖਾ ਲੈਣੇ, ਉਹਨਾਂ ਪੈਸੇ ਖਾ ਲੈਣੇ, ਸਾਨੂੰ ਸੁਣਾਈ ਚਾਹੀਦੀ।
ਕੀ ਸਾਡੇ ਭੋਲੇ ਦੇ ਨੇ।
ਕਰਨਾ ਸੀ।
ਸਾਡੇ ਪਿੰਡ ਸਰਪੰਚ ਸਾਹਿਬ ਆਏ ਸੀ, ਉਹਨੂੰ ਵੀ ਬਿਠਾ ਲਿਆ ਸੀ।
ਕਰਕੇ ਖਾਂਦਾ ਸੀ।
ਫੌਜਾ ਸਿੰਘ ਸਰਾਰੀ ਨੇ ਫੋਨ ਕੀਤਾ ਸੀ, ਉਹਨੂੰ ਬਿਠਾ ਲਿਆ ਸੀ। ਦੋ ਘੰਟਿਆਂ ਬਾਅਦ ਉਹਨੂੰ ਛੱਡਿਆ। ਇੱਥੇ ਆ ਕੇ ਅਸੀਂ ਆਏ ਆ, ਤਾਂ ਕਰਕੇ ਛੱਡਿਆ।
ਮੈਂ ਪਾ ਵੋਟਾਂ ਪਾ ਪਾ ਕੇ ਤੇ ਹੁਣ ਭੈਣ ਚੋ ਸਾਡੇ ਤੇ ਜ਼ੁਲਮ ਕਰਨ ਲੱਗ ਪਿਆ, ਸਾਡੇ ਬੰਦਿਆਂ ਤੇ ਜ਼ੁਲਮ ਕਰਨ ਲੱਗ ਪਿਆ।
ਕੀ ਜ਼ੁਲਮ ਕੀਤਾ ਉਹਨਾਂ ਨੇ?
ਉਹਨੇ ਜ਼ੁਲਮ ਇੱਕ ਉਧਰ ਵੀ ਸਾਡਾ ਗਰੀਬ ਬੰਦਾ ਮਰਵਾਤਾ ਉਧਰ, ਉਹ ਕ- ਲੱਖੋ ਕੀ ਉਹ ਮਰਵਾਤਾ ਸਰਪੰਚ ਨੂੰ ਬਣਾ ਉਹਨੇ ਇੱਕ ਇਹਦਾ ਕਾਰਨ ਨਹੀਂ ਮਤਲਬ ਮੈਨੂੰ ਅੱਠ ਦਸ ਲੱਖ
ਜਸ਼ਨ ਜਸ਼ਨ ਬਾਬਾ ਦੇ ਮਸਲੇ ਵਿੱਚ ਜਵਾਈ ਸਿੰਘ ਸਰਪੰਚ ਨੂੰ ਵੀ ਬਿਠਾ ਲਿਆ ਸੀ। ਅਸੀਂ ਐਂਟਰੀ ਬੈਨ ਕੀਤੀ ਸੀ ਪਿੰਡ ਜਵਾਈ ਸਿੰਘ ਵਾਲੇ ਤੋਂ ਵੀ ਫੌਜਾ ਸਿੰਘ ਸਰਾਰੀ ਸਾਡੇ ਪਿੰਡ ਆਣਾ ਬੰਦ, ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਾ ਆਵੇ। ਇਸ ਕਰਕੇ ਉਹਨਾਂ ਜਸਵੰਤ ਸਿੰਘ ਸਰਪੰਚ ਨੂੰ ਨਜਾਇਜ਼ ਪਰਚੇ ਪਾਈ ਜਾਂਦੇ ਆ, ਨਜਾਇਜ਼ ਹੀ ਐਵੇਂ ਬਸ ਉਹਨਾਂ ਨੂੰ ਬਹੁਤ ਖੱਜਲ ਕਰ ਰਿਹਾ।
ਪਿੰਡ ਹੈਗਾ ਸਾਡਾ ਦੁਬਾਰਾ ਤੋਂ ਫਾਮੀ ਦਾ ਕਹਿ ਕੇ ਨਾਲੇ।
ਅੱਜ ਫੇਰ ਉਹ ਆਏ ਸੀ ਸਰਪੰਚ ਸਾਹਿਬ ਪੋਸਟਮਾਰਟਮ ਕਰਾਉਣ ਲਈ, ਲਾਸ਼ ਵੀ ਸਾਨੂੰ ਮਿਲ ਜਾਏ, ਵੀ ਕੋਈ ਮੁਲਾਜ਼ਮ ਦੋ ਮਿਲ ਜਾਣ ਜਾਂ ਕਿਵੇਂ ਵੀ।
ਤੁਸੀਂ ਇਨਸਾਫ ਮੰਗਣ ਆਏ, ਤੁਹਾਡੇ ਸਰਪੰਚ ਵੀ ਥਾਣੇ ਅੰਦਰ ਬੰਦ ਕਰ ਲਿਆ ਗਿਆ ਇਨਸਾਫ ਦੇਣ ਦੀ ਬਜਾਏ। ਕੀ ਇਹੋ ਜਿਹੇ ਅਫਸਰ ਇਹਨਾਂ ਵੀ ਇੱਥੇ ਰਹਿਣੇ ਚਾਹੀਦੇ ਨੇ?
ਜੀ ਨਹੀਂ ਰਹਿਣੇ ਚਾਹੀਦੇ, ਇਹਨਾਂ ਨੂੰ ਇੱਥੋਂ ਦਫਾ ਕਰਨਾ ਚਾਹੀਦਾ ਇਹਨੂੰ।
ਦੇਖਣ ਜਾਣੀ ਚਾਹੀਦੀ ਹੈ, ਇੱਥੇ ਕੋਈ ਨਹੀਂ ਜਾਣੀ ਚਾਹੀਦੀ ਸਾਡੀ ਵੀਡੀਓ ਬਸ।
ਸਰਪੰਚ ਸਾਹਿਬ।
ਚਲੋ।
ਸਰਪੰਚ ਸਾਹਿਬ, ਤੁਸੀਂ ਇਨਸਾਫ ਮੰਗਣ ਆਏ ਸੀਗੇ ਆਪਣੇ ਪਿੰਡ ਦੇ ਬੰਦਿਆਂ ਵਾਸਤੇ, ਤੁਹਾਨੂੰ ਥਾਣੇ ਅੰਦਰ ਬੰਦ ਕਰ ਲਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਮੀਡੀਆ, ਜਿਹੜਾ ਤੁਸੀਂ ਲੋਕਾਂ ਦੀ ਆਵਾਜ਼ ਸੁਣਨ ਵਾਸਤੇ ਪਹੁੰਚੇ ਹੋ। ਸਰ, ਮਸਲਾ ਇਹ ਸੀ ਕਿ ਮੇਰੇ ਪਿੰਡ ਕੱਲ੍ਹ ਇੱਕ ਡੈਥ ਹੋ ਗਈ ਸੀ ਐਕਸੀਡੈਂਟ ਕਾਰਨ। ਅਸੀਂ ਉਹਦੀ ਡੈੱਡ ਬੋਡੀ ਫਿਰੋਜ਼ਪੁਰ ਪਈ ਹੈ ਸਿਵਲ ਦੇ ਵਿੱਚ, ਜਿਹਦਾ ਪੋਸਟਮਾਰਟਮ ਕਰਾਉਣ ਵਾਸਤੇ ਮੁਲਾਜ਼ਮ ਨੂੰ ਲੈਣ ਵਾਸਤੇ ਆਏ, ਸਵੇਰ ਦੇ ਆਏ ਸੀ ਅਸੀਂ। ਅਸੀਂ ਇਹਨਾਂ ਨੂੰ ਵਾਰ-ਵਾਰ ਮਿੰਨਤਾਂ ਕਰ ਰਹੇ ਸੀ ਕਿ ਸਾਨੂੰ ਕੋਈ ਮੁਲਾਜ਼ਮ ਦੇ ਦਿਓ, ਡਿਊਟੀ ਲਾ ਦਿਓ ਸਾਡੇ ਨਾਲ ਜਾ ਕੇ, ਜਿਹੜਾ ਉੱਥੋਂ ਅਸੀਂ ਲਾਸ਼ ਲੈ ਸਕੀਏ। ਇਹਨਾਂ ਨੇ ਇੱਕ ਹੈਗਾ ਰਮੇਸ਼ ਸਿੰਘ, ਇਸੇ ਰਮੇਸ਼, ਜਿਹਦੀ ਡਿਊਟੀ ਨੂੰ ਲਾਈ ਵੀ ਸੀ, ਕਹਿੰਦੇ ਉਹਦੀ ਡਿਊਟੀ ਹੈ। ਉਹ ਰਾਤ ਦਾ ਹੀ ਇੰਨੀ ਕੋਈ ਪੀ ਕੇ ਸੁੱਤਾ ਪਿਆ ਜੀ, ਉਹਨੂੰ ਅਜੇ ਤੱਕ ਕੋਈ ਪੈਰਾਂ ਤੇ ਖੜਾ ਹੀ ਨਹੀਂ ਹੋ ਸਕਦਾ ਜੀ। ਜਿਹਦੀ ਪ੍ਰੋਪਰ ਵੀਡੀਓ ਅਸੀਂ ਸਾਰੇ ਚੈਨਲਾਂ ਨੂੰ ਦੇ ਦੇ, ਤੁਹਾਨੂੰ ਵੀ ਦੇ ਦਿੰਦੇ ਆ। ਅਸੀਂ ਉਹਨੂੰ ਸਾਨੂੰ ਵਾਰੀ ਵੀ ਕਹਿੰਦੇ ਉਹਨੂੰ ਉਠਾ ਕੇ ਲਿਆਓ। ਮੈਂ ਕਿਹਾ ਜੀ ਅਸੀਂ ਜਾਂ ਉਠਾਵਣ, ਸਾਡੇ ਕਹਿੰਦੇ ਨਹੀਂ ਉੱਠ ਰਿਹਾ। ਅਸੀਂ ਗਏ ਆ, ਪ੍ਰੋਪਰ ਵੀਡੀਓ ਉਠਾ ਦੇ ਵੀ ਰਹੇ ਆ। ਉਹ ਕਹਿੰਦਾ ਮੇਰੇ ਨੂੰ ਨਹੀਂ ਪਤਾ, ਤੁਸੀਂ ਮੁੰਸ਼ੀ ਨੂੰ ਕਹਿ ਦਿਓ ਕਿਸੇ ਹੋਰ ਦੀ ਡਿਊਟੀ ਲਾ ਦਿਓ, ਮੈਂ ਨਹੀਂ ਜਾਣਾ ਜੀ। ਠੀਕ ਹੈ, ਅਸੀਂ ਬਾਹਰ ਆਣ ਕੇ ਇੱਥੇ ਵਿੱਚ ਜਦੋਂ ਆਏ ਅੰਦਰ, ਇਹਨਾਂ ਨੇ ਨਾਲ ਦੀ ਨਾਲ ਫੌਜਾ ਸਰਾਈ ਦਾ ਫੋਨ ਆਉਂਦਾ, ਉਹ ਕਹਿੰਦੇ ਨੇ ਇਹਨੂੰ ਵੀ ਬਿਠਾ ਲਿਓ ਐਸਐਚਓ ਨੂੰ। ਐਸਐਚਓ ਮੈਨੂੰ ਨਾਲ ਦੀ ਨਾਲ ਬੰਦ ਫੜ ਕੇ ਅੰਦਰ ਬਿਠਾ ਲੈਂਦਾ ਜੀ। ਮੈਂ ਕਿਹਾ ਮੇਰੇ ਤੇ ਕੋਈ ਐਫ ਆਰ ਹੈ ਹੀ ਨਹੀਂ, ਜਦੋਂ ਮੈਨੂੰ ਕਿਸ ਗੱਲ ਤੋਂ ਬਿਠਾਣਾ ਜੀ? ਕਹਿੰਦਾ ਮੈਨੂੰ ਤਾਂ ਫੌਜਾ ਸਿੰਘ ਰਾਰੀ ਐਮਐਲਏ ਦਾ ਫੋਨ ਆਇਆ ਕਿ ਇਹਨੂੰ ਬਿਠਾਣਾ, ਮੈਂ ਤੈਨੂੰ ਬਿਠਾ ਲਿਆ ਜੀ।
ਇਨਸਾਫ ਦੀ ਬਜਾਏ ਤੁਹਾਨੂੰ ਅੰਦਰ ਹਵਾਲਾਤ ਮਿਲੀ, ਅੰਦਰ ਥਾਣੇ ਤੁਹਾਨੂੰ ਪ- ਨਜ਼ਰਬੰਦ ਕਰ ਅਹ ਕਰ ਲਿਆ ਗਿਆ। ਇਹ ਸਾਡੇ ਡੀਆਈਜੀ ਸਾਹਿਬ ਅਤੇ ਐਸਐਸਪੀ ਸਾਹਿਬ ਬਹੁਤ ਚੰਗੇ ਨੇ, ਜਿਹੜੇ ਕਾਨੂੰਨੀ ਕਾਰਵਾਈ ਨੂੰ ਹਮੇਸ਼ਾ ਪਹਿਲ ਦਿੰਦੇ ਨੇ। ਕੀ ਮੰਗ ਕਰਨਾ ਚਾਹੋਗੇ ਉਹਨਾਂ, ਕੀ ਇਹੋ ਜਿਹੇ ਅਫਸਰ ਰਹਿਣੇ ਚਾਹੀਦੇ ਨੇ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਸਰ ਜੀ, ਇਹ ਸ- ਹੁਣ ਦੇਖੋ, ਸਾਡੇ ਸਾਰੇ ਸਾਥੀ ਕਹਿ ਰਹੇ ਨੇ ਕਿ ਐਸਐਚਓ ਨੇ ਵੀ ਖੁਦ ਖੁਦ ਨੇ ਵੀ ਆਪ ਡਰਿੰਕ ਕੀਤੀ ਵੀ ਹੈ। ਜਿੰਨਾ ਮਹਿਕਮਾ ਔਨ ਡਿਊਟੀ 'ਚ ਵੀ ਦਾਰੂ ਪੀ ਕੇ ਰਹਿੰਦੇ ਜਿੰਨੇ ਵੀ ਹੈਗੇ ਮੁਲਾਜ਼ਮ ਇੱਥੋਂ, ਮੈਂ ਨਹੀਂ ਲੱਗਦਾ ਇਸ ਥਾਣੇ ਦੇ ਵਿੱਚੋਂ ਕਿਸੇ ਨੂੰ ਇਨਸਾਫ ਮਿਲਦਾ ਹੋਵੇਗਾ। ਤੁਸੀਂ ਦੇਖ ਲਓ, ਆਏ ਦਿਨ ਇੱਥੇ ਧਰਨੇ ਮੁਜ਼ਾਹਰੇ ਲੱਗ ਰਹੇ ਨੇ। ਕੋਈ ਵੇਖੋ ਜੀ, ਕਿਸੇ ਨੂੰ ਪਹਿਲ ਦੇ ਆਧਾਰ ਤੇ ਇਨਸਾਫ ਮਿਲਦਾ? ਲੋਕ ਕਿਉਂ ਇਹ ਧਰਨੇ ਲਾਉਣ? ਠੀਕ ਹੈ ਜੀ। ਤੇ ਜਿਹੜੀ ਫੌਜਾ ਸਰਾਈ ਨੇ ਪਹਿਲ ਕੀਤੀ ਹੈ, ਅਸੀਂ ਸ਼ਰੇਆਮ ਤੁਹਾਡੇ ਮੀਡੀਆ ਸਾਹਮਣੇ ਮੈਂ ਚਾਲੀ ਕਰਦਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਪਿੰਡਾਂ ਵਿੱਚੋਂ ਨੰਗਾ ਭਜਾਵਾਂਗੇ। ਇਹਦਾ ਟਾਈਮ ਹੈ, ਜਿੰਨੇ ਪਰਚੇ ਮਰਜ਼ੀ ਕਰਵਾ ਲਵੇ। ਮੌਜੂਦਾ ਸਰਪੰਚ ਆਉਂਦਾ, ਮੈਨੂੰ ਦਬਾਉਣ ਦੀ ਕੋਸ਼ਿਸ਼ ਪਰ ਨਹੀਂ ਦਬਣਾ। ਜਿੰਨੇ ਪਰਚੇ ਕਰਾਉਣਾ ਕਰਵਾ ਸਕਦਾ, ਟਾਈਮ ਹੈ ਜੀ। ਪਰਚੇ ਬੰਦੇ ਦੇ ਹੁੰਦੇ, ਕੋਈ ਗੱਲ ਨਹੀਂ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨੂੰ ਦੱਸਾਂਗੇ ਕਿ ਪਿੰਡਾਂ 'ਚ ਕਿਵੇਂ ਵੜੀਦਾ।
ਲੋਕਾਂ ਨੇ ਇੰਨਾ ਕੁ ਧੱਕਾ ਕਰ ਰਿਹਾ ਲੋਕਾਂ ਦੇ, ਲੋਕ ਨੇ ਜੇ ਲ- ਸਬਰ ਇਹਨਾਂ ਦਾ ਟੁੱਟ ਚੁੱਕਿਆ ਹੈ। ਵੇਖਾਂਗੇ ਇਹਨੂੰ ਪਿੰਡਾਂ 'ਚ ਕਿਵੇਂ ਵੜਦਾ ਤੇ ਨੰਗੇ ਭਜਾਵਾਂਗੇ ਇਹਨੂੰ ਜੀ।
ਕੀ ਜੇ ਅਫਸਰਾਂ ਤੇ ਡਾਕਟਰੀ ਮੁਲਾਜ਼ਾ ਹੋਣਾ ਚਾਹੀਦਾ ਹੈ? ਇਹਨਾਂ
ਬਿਲਕੁਲ ਬਿਲਕੁਲ, ਪਹਿਲ ਦੇ ਆਧਾਰ ਤੇ ਹੋਣਾ ਚਾਹੀਦੀ, ਪਹਿਲ ਦੇ ਆਧਾਰ ਤੇ ਹੋਣਾ ਚਾਹੀਦੀ।
ਐਸਐਸਪੀ ਸਾਹਿਬ ਸ਼ਾਇਦ ਲਾਈਵ ਦੇਖ ਰਹੇ ਹੋਣ, ਕੀ ਕਾਰਵਾਈ ਉਹਨਾਂ ਤੋਂ ਮੰਗ?
ਸਰ, ਸਾਨੂੰ ਐਸਐਸਪੀ ਸਾਹਿਬ ਤੋਂ ਬਹੁਤ ਉਮੀਦ ਹੈ, ਚੰਗੇ ਇਨਸਾਨ ਨੇ, ਵਧੀਆ ਨੇ, ਲੋਕਾਂ ਦੀ ਮੁਸ਼ਕਲਾਂ ਸੁਣਦੇ ਨੇ, ਲੋਕਾਂ ਦੇ ਵਿੱਚ ਕਰੇ ਨੇ। ਪਰ ਜਿਹੜੇ ਇੱਥੋਂ ਦੇ ਕਰਪਟ ਅਫਸਰ ਨੇ, ਜਿਹੜੇ ਗੁਰੂ ਸਾਹਿਬ ਦੇ, ਇਹ ਪ- ਫੌਜੇ ਸਿੰਘ ਸਰਾਈ ਦੀ ਬਾਂਹ ਨੇ ਜੀ, ਉਹਦੇ ਕਹਿਣ ਤੋਂ ਬਿਨਾਂ ਨਹੀਂ ਕੁਝ ਪਤਾ ਨਹੀਂ ਲਾਦੇ ਜੀ, ਉਹਨਾਂ ਦੇ ਕਹਿਣ ਚੱਲਦੀ ਹੈ ਜੀ। ਸਰ ਚਲੋ ਸਰ, ਅਸੀਂ ਵੀ ਲੇਟ ਹੋ ਰਹੇ ਹਾਂ, ਅਸੀਂ ਸਾਨੂੰ ਮੇਨ ਤੱਕ ਡੈੱਡ ਬੋਡੀ ਲਾਈਏ, ਉਹਦਾ ਸਤਿਕਾਰ ਕਰੀਏ, ਜਨਤਾ ਬਹੁਤ ਖਰਾਬ ਹੈ। ਧੰਨਵਾਦ ਸਰ।
ਬਹੁਤ ਧੰਨਵਾਦ।